ਹਿੰਦੁਸਤਾਨ ਟਰੈਕਟਰ ਨੂੰ ਉਧੇੜ ਕੇ ਦੁਆਬੇ ਦੇ NRI Jeeta Waraich ਹੁਣਾਂ ਦੇ ਵੱਲੋਂ ਇੱਕ ਟਰੈਕਟਰ ਤਿਆਰ ਕੀਤਾ ਗਿਆ। 1990 Model ਦਾ ਇਹ ਟਰੈਕਟਰ ਹੈਗਾ ਔਰ ਸਭ ਤੋਂ ਖਾਸ ਗੱਲ ਇਹ ਹੈਗੀ ਆ ਕਿ ਇਸ ਟਰੈਕਟਰ ਦੇ ਵਿੱਚ ਟਰੱਕ ਦਾ ਇੰਜਣ ਫਿੱਟ ਕੀਤਾ ਗਿਆ। ਇੱਕ ਗੱਲ ਦੱਸਿਓ ਕਿ ਇਹਦੇ 'ਚ ਟਰੱਕ ਦਾ ਇੰਜਣ ਰੱਖਣ ਦਾ ਕੀ ਕਾਰਨ ਹੈ?
ਉਹ ਵੀ ਸ਼ੌਂਕ ਹੀ ਵੀ ਪਾਵਰ ਵਾਲਾ ਬਣਾਉਣਾ, ਸਾਰਿਆਂ ਨੂੰ ਕਹਿਣਾ ਸਾਡੇ ਕੋਲ ਇੰਨੀ ਪਾਵਰ ਵਾਲਾ ਆ।
ਅੱਛਾ, ਜਦੋਂ ਫਿਰ ਇੱਥੇ ਆਉਂਦੇ ਹੋ ਤੁਸੀਂ, ਫਿਰ ਇਹਦੇ ਤੇ ਰੱਖਦੇ ਹੋ ਹੁਣ ਗੇੜਾ?
ਇਹਦੇ ਤੇ ਹੁਣ ਜਾਣ ਨੂੰ ਜੀਅ ਨਹੀਂ ਕੀਤਾ ਕਿਤੇ ਇਹਨੂੰ ਛੱਡ ਕੇ।
ਹਾਂ। ਅੱਛਾ।
ਜੇ ਬਾਹਰ ਘੁੰਮਣ ਫਿਰਨ ਜਾਣਾ ਸੀਗਾ ਤਾਂ ਜਿਹੜਾ ਤਕਾਲਾ ਨੂੰ ਫਿਰ ਤੇ ਗੇੜਾ ਨਾਲ ਆਉਣ ਦਾ ਨਜ਼ਾਰਾ ਆਇਆ, ਉਹ ਵੱਖਰਾ ਹੀ ਆ।
ਹਾਂ ਹਾਂ, ਇਹ ਫਿਰ ਪੈਸੇ ਕਿੰਨੇ ਕੁ ਲੱਗੇ ਇਹਦੇ ਤੇ?
ਤੇ ਜੀ 20 ਬਾਈਕ ਲੱਗ ਗਿਆ ਤੇ ਬਾਕੀ ਥੱਲੇ ਹਿਸਾਬ ਕਿਤਾਬ ਹੈਗਾ ਮਿਸਤਰੀ ਨੂੰ ਥੋੜ੍ਹਾ ਬਹੁਤਾ।
ਹਾਂ, ਜਿਵੇਂ ਤੁਸੀਂ ਹੁਣ ਜਦੋਂ ਜਾਣਾ Canada, ਇਹ ਫਿਰ ਲੈ ਕੇ ਜਾਓਗੇ ਨਾਲ ਹੀ ਇਹਨੂੰ?
ਹਾਂਜੀ ਹਾਂਜੀ, 200 ਹਾਊਸ ਪਾਵਰ ਆ।
ਹਾਂ
ਕੱਲ੍ਹ ਨੂੰ ਗੰਨੇ ਦੀ ਟਰਾਲੀ ਅੜੀ ਤਾਂ ਲਿਆਵਾਂਗੇ ਸ਼ੁਗਲ ਕਰਨ ਨੂੰ।
ਹਾਂ ਹਾਂ।
ਖੈਰ ਚ ਵੀ ਪੇ ਦਾ ਪੁੱਤਾ ਹੁਣ ਤੇ ਵੀ ਪੈਸੇ ਲਾਏ ਆ।
ਹਿੰਦੁਸਤਾਨ ਟਰੈਕਟਰ ਨੂੰ ਉਧੇੜ ਕੇ ਦੁਆਬੇ ਦੇ NRI Jeeta Waraich ਹੁਣਾਂ ਦੇ ਵੱਲੋਂ ਇੱਕ ਟਰੈਕਟਰ ਤਿਆਰ ਕੀਤਾ ਗਿਆ। 1990 Model ਦਾ ਇਹ ਟਰੈਕਟਰ ਹੈਗਾ ਔਰ ਸਭ ਤੋਂ ਖਾਸ ਗੱਲ ਇਹ ਹੈਗੀ ਆ ਕਿ ਇਸ ਟਰੈਕਟਰ ਦੇ ਵਿੱਚ ਟਰੱਕ ਦਾ ਇੰਜਣ ਫਿੱਟ ਕੀਤਾ ਗਿਆ। ਬੜੀ ਰੀਝ ਦੇ ਨਾਲ ਇਹ ਟਰੈਕਟਰ ਤਿਆਰ ਕੀਤਾ ਗਿਆ। 2 ਤੋਂ 2.5 ਸਾਲ ਕਹਿੰਦੇ ਨੇ ਕਿ ਲੱਗੇ ਨੇ ਇਸ ਟਰੈਕਟਰ ਨੂੰ ਤਿਆਰ ਹੁੰਦਿਆਂ। ਤਾਂ ਸਾਰਾ ਇੰਟੀਰੀਅਰ ਜੋ ਲੱਗਾ ਹੋਇਆ, ਜਿਹੜਾ ਜਿਹੜਾ ਸਮਾਨ ਇਹਦੇ ਵਿੱਚ ਲਾਇਆ ਗਿਆ, ਤਾਂ ਸਾਰੀ ਬਰੀਕੀ ਦੇ ਨਾਲ ਤੁਹਾਨੂੰ ਇਹਦੀ ਸਾਰੀ ਜਾਣਕਾਰੀ ਦਵਾਂਗੇ। ਤਾਂ ਲਾਈਟਾਂ ਜਿਹੜੀਆਂ ਨੇ ਉਹ ਵਿਦੇਸ਼ ਤੋਂ ਇੰਪੋਰਟ ਕਰਵਾਈਆਂ ਗਈਆਂ ਨੇ, Canada ਤੋਂ ਲਿਆਂਦੀਆਂ ਗਈਆਂ ਨੇ ਔਰ LED ਇਹਦੇ ਵਿੱਚ ਲੱਗੀ ਹੋਈ ਆ। ਤਾਂ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਇਹ ਟਰੈਕਟਰ ਤਿਆਰ ਕੀਤਾ ਗਿਆ। ਤਾਂ ਮੋਡੀਫਾਈਡ ਟਰੈਕਟਰ ਤੁਸੀਂ ਬਹੁਤ ਸਾਰੇ ਦੇਖੇ ਹੋਣਗੇ, ਪਰ ਐਡੇ ਵੱਡੇ ਸਾਈਜ਼ ਦਾ ਜਿਹੜਾ ਟਰੈਕਟਰ ਆ ਉਹ ਸ਼ਾਇਦ ਹੀ ਦੇਖਿਆ ਹੋਣਾ। ਔਰ ਇਹ ਟਰੈਕਟਰ ਕਹਿੰਦੇ ਨੇ ਕਿ Canada ਦੇ ਵਿੱਚ ਲਿਜਾਇਆ ਜਾਏਗਾ ਔਰ ਇਹਦੇ ਨਾਲ ਹੀ ਇੱਕ ਜੀਪ ਵੀ ਤਿਆਰ ਕੀਤੀ ਗਈ ਹੈ। ਤਾਂ ਜੀਤਾ ਵੜੈਚ ਔਰ ਗੋਪੀ ਬਾਈ ਹੁਣੀ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਸਾਰੀ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਟਰੈਕਟਰ ਦੀ ਖਾਸੀਅਤ ਕੀ ਹੈਗੀ ਆ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ jagbani ਤੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਅੱਛਾ, ਕਿਵੇਂ ਖਿਆਲ ਕਿਵੇਂ ਆਇਆ ਕਿ ਇਵੇਂ ਦਾ ਟਰੈਕਟਰ ਬਣਾਈਏ?
ਖਿਆਲ ਜੀ ਹੁਣ ਸਾਰੇ ਸ਼ੌਂਕ ਹੀ ਇੱਦਾਂ ਦੇ ਆ, ਬਾਹਰ ਵੀ ਬਹੁਤ ਗਏ ਅੱਗੇ ਵੀ ਲੈ ਕੇ ਟਰੈਕਟਰ ਟਰੂਟਰ।
ਹਾਂ ਹਾਂ ਹੂੰ
ਸਾਡਾ ਵੀ ਸ਼ੌਂਕ ਸੀਗਾ, ਇਹ ਤੇ ਰੀਝ ਸੀ ਸਾਡੀ ਦੂਜੇ ਹਿੰਦੁਸਤਾਨ ਤੇ ਵੀ ਹਿੰਦੁਸਤਾਨ ਹੀ ਤਿਆਰ ਕਰਾਉਣਾ।
ਅੱਛਾ। ਹਾਂ ਹਾਂ, ਠੀਕ ਹੈ।
ਬਹੁਤ ਘੱਟ ਤਿਆਰ ਹੋਏ ਆ, ਨਾਲੇ ਇਹ ਲਹਿਦਾ ਤਿਆਰ ਕੀਤਾ ਵੱਖਰਾ।
ਹਾਂ, ਇਹ ਕੀ ਕੀ ਤੁਸੀਂ ਮੋਡੀਫਾਈ ਕਰਵਾਇਆ ਇਹਦੇ ਚ ਫਿਰ?
ਇਹ 'ਚ ਤਾਂ ਟਰੱਕ ਦਾ ਇੰਜਣ ਰਖਾਇਆ ਲੇਲੈਂਡ ਦਾ, ਤੇ ਬਾਕੀ 2 ਫੁੱਟ ਲੰਮਾ ਆ ਜ਼ਿਆਦਾ ਆਮ ਟਰੈਕਟਰਾਂ ਨਾਲੋਂ, ਉਹ ਇੰਜਣ ਲੰਮਾ ਆ ਉਹ।
ਠੀਕ ਹੈ। ਹਾਂ, ਠੀਕ ਹੈ। ਹਾਂ ਹਾਂ
ਫਿਰ ਟਾਇਰ ਵੱਡੇ ਸੀਗੇ, ਫਿਰ ਕਲੋਜ਼ ਬਹੁਤ ਹੋ ਜਾਂਦਾ ਸੀਗਾ, ਲੰਮਾ ਹੋਣਾ ਹੀ ਸੀਗਾ, ਜ਼ਰੂਰੀ ਸੀਗਾ, ਸਜਦਾ ਸੀ ਫਿਰ।
ਹਾਂ, ਅੱਛਾ। ਹਾਂ, ਠੀਕ ਹੈ।
ਤੇ ਬਾਕੀ ਆਹ ਸਮਾਨ ਤੁਹਾਡੇ ਸਾਹਮਣੇ ਹੀ ਆ, ਕੋਈ ਆਪਣਾ ਕਰੋਮ ਕਰੂਮ ਨਹੀਂ ਇੰਨਾ ਲਾਇਆ, ਲੋਕੀ ਤੇ ਕਰੋਮ ਲਾਉਂਦੇ ਆ, ਆਪਾਂ ਚੀਜ਼ਾਂ ਹੀ ਬਦਲ ਦਿੱਤੀਆਂ ਸਾਰੀਆਂ।
ਹਾਂ ਹਾਂ। ਅੱਛਾ, ਇਹਦੀ ਫਿਰ ਸ਼ੁਰੂਆਤ ਕਦੋਂ ਹੋਈ?
ਹਾਂਜੀ।
ਫਿਰ ਕਦੋਂ ਤੁਸੀਂ 1990 Model ਦਾ ਟਰੈਕਟਰ ਤੁਹਾਡੇ ਕੋਲ ਹੈਗਾ ਸੀਗਾ ਕਿ ਇਹ ਵੀ ਲੈ ਕੇ ਆਏ ਫਿਰ?
ਨਹੀਂ, ਇਹ ਵੀ ਲਿਆ ਸੀਗਾ। ਹਾਂਜੀ, ਇਸੇ ਵਾਸਤੇ।
ਅੱਛਾ, ਸਪੈਸ਼ਲ ਇਸੇ ਵਾਸਤੇ। ਠੀਕ ਹੈ। ਉਹਦਾ ਕੋਈ ਪਾਰਟ ਮੈਨੂੰ ਲੱਗਦਾ ਨਜ਼ਰ ਆਉਂਦਾ ਨਹੀਂ ਹੋਣਾ, ਉਹ ਤਾਂ ਰਹਿ ਗਿਆ ਹੋਣਾ ਥੱਲੇ ਹੀ।
ਹਾਂ, ਮਰਗਾੜ ਵੀ ਨਵੇਂ ਬਣਾਏ ਆ, ਵੀ ਨਵੇਂ ਬਣਾਏ, ਸ਼ੋਅ ਵੀ
ਹਾਂ ਹਾਂ
ਥੋੜੇ ਪਈ ਸੀ ਉਹਦੇ ਰਹਿ ਗਏ, ਬਾਕੀ ਬਦਲਿਆ ਹੀ ਆ ਸਾਰਾ।
ਹਾਂ।
ਹਾਂ,
ਇਹ ਫਿਰ ਜਿਵੇਂ ਟਾਇਰ ਵੀ ਇਹਦੇ ਵੱਡੇ ਨਜ਼ਰ ਆ ਰਹੇ, ਮੈਨੂੰ ਲੱਗਦਾ ਆਮ ਟਰੈਕਟਰਾਂ ਦੇ ਤਾਂ ਟਾਇਰ ਵੀ ਜਿੰਨੇ ਇਹਦੇ ਫਰੰਟ ਤੇ ਨੇ ਇੰਨੇ ਹੁੰਦੇ ਹੋਣੇ ਨੇ।
ਇੰਨੇ ਕੀ ਹੁੰਦੇ। ਹਾਂਜੀ ਹਾਂਜੀ ਹਾਂ।
ਹਾਂ, ਇਹਦੇ 'ਚ ਹੋਰ ਜਿਵੇਂ ਲਾਈਟਾਂ ਲੱਗੀਆਂ ਹੋਈਆਂ ਨੇ, ਇਹ ਕਿੱਥੋਂ ਲੈ ਕੇ ਆਏ ਤੁਸੀਂ?
ਲਾਈਟਾਂ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਹੈਗੀਆਂ, ਇਹ Canada ਤੋਂ ਲਿਆਂਦੀਆਂ।
ਅੱਛਾ, ਹੋਰ ਇਹਦੇ 'ਚ ਕੀ ਕੀ ਸਮਾਨ, ਜਿਵੇਂ ਆ ਸਾਰਾ ਸਾਰਾ ਮੈਨੂੰ ਲੱਗਦਾ ਸਾਰਾ ਹੀ ਚੇਂਜ ਨਜ਼ਰ ਆਉਂਦਾ।
ਹਾਂਜੀ, ਨਜ਼ਰ ਆਉਂਦਾ। ਹਾਂਜੀ, ਯਾਰ ਵੱਡੀਆਂ ਲਾਈਟਾਂ, ਉਹ ਬੋਲ ਜਿਹਾ ਇਹਦੇ ਵਿੱਚ ਲਾਈਟਾਂ ਜਿਹੜੀਆਂ ਚੱਕਿਆਂ ਵਿੱਚ।
ਹਾਂ ਹਾਂ।
ਹੁਣ ਤਾਂ ਉਦੋਂ ਦੀਆਂ ਇੰਨੀਆਂ ਚੀਜ਼ਾਂ ਭੇਜੀ ਗਈਆਂ, ਸਾਨੂੰ ਚੇਤਾ ਭੁੱਲ ਗਿਆ ਕਿਹੜੀਆਂ ਕਿਹੜੀਆਂ ਆਈਆਂ ਆ ਉਧਰ।
ਅੱਛਾ, ਇਹ ਫਿਰ ਤੁਸੀਂ ਉਦੋਂ Canada ਸੀਗੇ, ਉੱਥੋਂ ਹੀ ਸਾਰਾ ਦੱਸੀ ਜਾਂਦੇ ਸੀਗੇ?
ਹਾਂਜੀ, ਮੈਂ ਉੱਥੇ ਸੀਗਾ, ਇੱਕ ਸਾਡਾ ਪ੍ਰਾਹੁਣਾ ਆ, ਉਹਦੀ ਜ਼ਿਆਦਾ ਮੀਨਾਕਾਰੀ ਇਹਦੇ ਵਿੱਚ।
ਹਾਂ ਹਾਂ। ਅੱਛਾ, ਮੀਨਾਕਰੀ ਉਹਨਾਂ ਕੀਤੀ ਹੈ।
ਤੇ ਇੱਧਰ ਇਹ ਤੇ ਮੇਰਾ ਬ੍ਰਦਰ, ਇਹ ਇੱਥੇ ਤਿਆਰ ਕਰਾਉਂਦੇ ਸੀ ਦੋਨੇ, ਗੋਪੀ ਤਾਂ ਸੱਤੀ।
ਹਾਂ। ਅੱਛਾ ਅੱਛਾ, ਗੋਪੀ ਬਾਈ ਆਜੋ ਤੁਸੀਂ ਵੀ ਲਾਗੇ, ਕਹਿੰਦੇ ਤੁਸੀਂ ਆਪਣੇ ਹੱਥੀਂ ਇਹ ਸਾਰਾ ਤਿਆਰ ਕਰਵਾਇਆ।
ਹਾਂਜੀ
ਇਹ ਕਿਹੜੀ ਜਗ੍ਹਾ ਤੋਂ ਕਰਵਾਇਆ ਵੈਸੇ?
ਇਹ ਜਗਰਾਉਂ ਤੋਂ।
ਅੱਛਾ।
ਹਾਂਜੀ, ਉੱਥੇ ਗਾਲਬ ਆ ਭੋਲਾ ਮਿਸਤਰੀ, ਉਹਨਾਂ ਨੇ ਇਹਨੂੰ ਕੀਤਾ ਰੈਡੀ।
ਹਾਂ ਹਾਂ। ਅੱਛਾ, ਤੁਸੀਂ ਤਾਂ ਫਿਰ ਕੱਲੀ ਕੱਲੀ ਚੀਜ਼ ਮੈਨੂੰ ਲੱਗਦਾ ਆਪਣੇ ਹੱਥੀਂ ਲਵਾਈ, ਗੇੜਾ ਵੀ ਰੱਖਦੇ ਹੋਵੋਗੇ।
ਹਾਂਜੀ।
ਬਾਕੀ ਫਿਰ 2-2.5 ਸਾਲ ਦਾ ਸਮਾਂ ਬੜਾ ਲੰਬਾ ਹੁੰਦਾ।
ਲੱਗ ਗਿਆ। ਹਾਂਜੀ, ਉਹ ਜਿੱਦਾਂ ਜਿੱਦਾਂ ਫਿਰ ਭਾਜੀ ਹੁਣੀ ਉਧਰੋਂ ਕਹਿੰਦੇ ਸੀ ਵੀ ਅਸੀਂ ਜਾ ਕੇ ਉਹਨਾਂ ਨੂੰ ਉੱਦਾਂ ਉੱਦਾਂ ਦੱਸਦੇ ਸੀ, ਵੀ ਉਹ ਚੀਜ਼ ਉਹ ਤਿਆਰ ਕਰੀ ਜਾਂਦਾ ਸੀ ਨਾਲ ਦੀ ਨਾਲ।
ਹਾਂ ਹਾਂ ਹਾਂ।
ਹਾਂਜੀ।
ਇਹ ਫਿਰ ਵੀਡੀਓ ਕਾਲ ਤੇ ਰਹਿੰਦੇ ਸੀਗੇ ਨਾਲ ਤੁਸੀਂ?
ਨਾਲ ਹੀ।
ਹਾਂਜੀ ਹਾਂਜੀ ਹਾਂਜੀ।
ਹਾਂ
ਦਿਨ ਹੋਵੇ ਰਾਤ ਹੋਵੇ, ਇਹਨਾਂ ਨੂੰ ਉਠਾਲ ਲਈਦਾ ਸੀ, ਉੱਧਰੋਂ ਮੈਂ ਉੱਠ ਖੜਾਉਂਦਾ ਹੈਗਾ ਜੇ ਮੇਰੇ ਰਾਤ ਹੋਵੇ।
ਹਾਂ। ਅੱਛਾ। ਹਾਂ
ਤੇ ਕਈ ਚੀਜ਼ਾਂ ਇੱਦਾਂ ਦੀਆਂ ਸੀ ਗਲਤ ਬਣ ਗਈਆਂ, ਫਿਰ ਦੁਬਾਰਾ ਹੁਣ ਕੈਂਸਲ ਕਰਕੇ ਫਿਰ ਦੁਬਾਰਾ ਬਣਵਾਈਆਂ।
ਹਾਂ। ਇਦਾਂ ਦਾ ਟਰੈਕਟਰ ਸੀਗਾ ਕਦੇ ਦੇਖਿਆ ਸੀਗਾ ਤੁਸੀਂ?
ਨਹੀਂ ਦੇਖਿਆ ਨਹੀਂ,
ਹਾਂ।
ਇਹਦੇ ਨਾਲ ਤਾਂ ਪਹਿਲਾਂ ਹੀ ਆ ਇਹ ਦੇਖਿਆ।
ਅੱਛਾ, ਪਹਿਲਾਂ ਹੀ ਹੈ। ਇਹ ਫਿਰ ਜਿਹੜੇ ਬਾਈਕ ਤੋਂ ਤੁਸੀਂ ਤਿਆਰ ਕਰਵਾਇਆ, ਉਹਨੂੰ ਫਿਰ ਸਾਰੀਆਂ ਚੀਜ਼ਾਂ ਦੱਸਣੀਆਂ ਪਈਆਂ ਹੋਣਗੀਆਂ। ਉਹਨੇ ਪਹਿਲਾਂ ਕੀਤਾ ਸੀਗਾ ਇਦਾਂ ਤਿਆਰ?
ਕੱਲੀ ਕੱਲੀ
ਨਹੀਂ, ਉਹਨਾਂ ਲਈ ਵੀ ਇਹ ਪਹਿਲਾਂ ਹੀ ਸੀ।
ਹਾਂ।
ਉਹਨਾਂ ਨੇ ਪਹਿਲਾਂ ਹੀ
ਹਾਂਜੀ ਹਾਂਜੀ, ਪਰ ਉਹ ਉੱਦਾਂ ਇਹ ਸੀ ਵੀ ਉਹ ਜਿੱਦਾਂ ਅਸੀਂ ਕਹਿੰਦੇ ਸੀ ਉੱਦਾਂ ਹੀ ਉਹ ਕਰੀ ਜਾਂਦੇ ਸੀ ਨਾਲ ਦੀ ਨਾਲ।
ਅੱਛਾ, ਉਹਦੇ ਲਈ ਵੀ ਪਹਿਲਾਂ ਸੀਗਾ। ਇਹ ਫਿਰ ਜਿਵੇਂ ਹਾਂ
ਹਾਂਜੀ।
ਜਿਹੜੀ ਚੀਜ਼ ਉਹਨੂੰ ਡਰੈਂਗ ਵਾ ਕੇ ਦੇ ਦਈਏ, ਉਹ ਉੱਦਾਂ ਹੀ ਚੀਜ਼ ਨੂੰ ਬਣਾ ਦਿੰਦਾ ਸੀਗਾ।
ਹਾਂ। ਅੱਛਾ, ਇਹ ਫਿਰ ਜਿਵੇਂ ਇਹਦਾ ਸਾਈਜ਼ ਵੱਡਾ ਹੈ, ਤੁਸੀਂ ਦੱਸਿਆ ਕਿ ਆਮ ਟਰੈਕਟਰਾਂ ਨਾਲੋਂ ਇਹਦਾ ਵਧਾਇਆ ਗਿਆ, ਇਹ ਫਿਰ ਸਾਈਜ਼ ਕਿਵੇਂ ਵਧਾਇਆ ਇਹਦਾ?
ਹਾਂਜੀ ਹਾਂਜੀ। ਸਾਈਜ਼ ਇੰਜਣ ਲੰਮਾ ਸੀ, ਇੰਜਣ ਇਹਦਾ ਲੰਮਾ ਕਰਕੇ ਤੇ
ਹਾਂ
ਇਹਦੇ ਵਿੱਚ 6 ਸਿਲੰਡਰ ਇੰਜਣ ਆ ਨਾ, ਉਹ ਲੰਬਾ ਇੰਜਣ ਆ ਵੱਡਾ,
ਹਾਂ। ਅੱਛਾ
ਦੂਜੇ
ਉਸ ਕਰਕੇ ਇਹਦੀ ਲੰਬਾਈ ਵੱਧ ਗਈ ਆ ਤੇ ਚੜਾਈ ਵੀ ਆਪ ਹੀ ਕੀਤੀ ਆ, ਚੜਾਈ ਜ਼ਿਆਦਾ ਕੀਤੀ
ਅੱਛਾ।
ਫਿਰ ਜਿੰਨਾ
ਆ।
ਹਾਂ।
ਲੰਮਾ ਉਹਦੇ ਹਿਸਾਬ ਨਾਲ ਚੜਾਈ ਕਰਤੀ।
ਹਾਂਜੀ ਹਾਂਜੀ।
ਅੱਛਾ।
ਹਾਂਜੀ, ਜਿਹੜਾ ਰੈਗੂਲੇਟਰ ਸਹੀ ਲੱਗਣ ਸਾਰੀਆਂ ਚੀਜ਼ਾਂ ਐਨ ਸੂਤ ਸੂਤ ਚੈੱਕ ਕਰਕੇ ਇੱਦਾਂ ਬਣਵਾਇਆ ਇਹ ਟਰੈਕਟਰ।
ਹਾਂ ਹਾਂ। ਅੱਛਾ ਅੱਛਾ, ਇਹ ਬਾਈ ਇੱਕ ਗੱਲ ਦੱਸਿਓ ਕਿ ਇਹਦੇ 'ਚ Truck ਦਾ ਇੰਜਨ ਰੱਖਣ ਦਾ ਕੀ ਕਾਰਨ ਹੈ?
ਹਾਂਜੀ ਬਿਲਕੁਲ।
ਉਹ ਵੀ ਸ਼ੌਂਕ ਹੀ ਵੀ ਪਾਵਰ ਵਾਲਾ ਬਣਾਉਣਾ, ਸਾਰਿਆਂ ਨੂੰ ਕਹਿਣਾ ਸਾਡੇ ਕੋਲ ਇੰਨੀ ਪਾਵਰ
ਅੱਛਾ।
ਜਦੋਂ ਸਟਾਰਟ ਕਰੀਏ ਟਰੱਕ
ਵਾਲਾ ਆ।
ਅੱਛਾ, ਕਰਿਓ ਕਰਿਓ ਜਿਹੜਾ ਸਟਾਰਟ, ਇੱਕ ਵਾਰ ਦੇਖਦੇ ਆ।
ਵਾਂਗੂ ਬੜਕ ਮਾਰੇ ਵੀ ਹੁਣ।
ਦੇਖਿਓ ਤੁਸੀਂ, ਬੜਕ ਵੀ ਇਹਦੀ ਟਰੱਕ ਵਾਲੀ ਆ ਪੂਰੀ।
ਹਾਂ। ਅੱਛਾ, ਇਹ ਤਾਂ ਫਿਰ ਜਦੋਂ ਮੈਨੂੰ ਲੱਗਦਾ ਸਟਾਰਟ ਹੁੰਦਾ, ਵੈਸੇ ਚਾਰ ਘਰਾਂ 'ਚ ਪਤਾ ਲੱਗ ਜਾਂਦਾ ਹੋਣਾ ਇਹਦਾ।
ਹਾਂਜੀ ਹਾਂਜੀ। ਪਤਾ ਕੀ ਲੱਗ ਜਾਂਦਾ, ਇੰਨੇ ਬੜਕਾ ਮਾਰਦੇ ਮਾਰਦੇ ਇੱਕ ਵਾਰੀ ਮੁੜ ਕੇ ਤੁਰੇ ਉਹਦੇ ਤੇਲ ਮੁੱਕ ਗਿਆ।
ਹਾਂ। ਅੱਛਾ,
ਹੁਣ ਏਡਾ ਇਹ ਟਰੈਕਟਰ
ਠੀਕ ਹੈ। ਕਿੱਥੇ ਮੁੱਕ ਗਿਆ ਤੇਲ ਇਹਦਾ?
ਉਹ ਫਾਟਕਾਂ ਦੇ ਨਕੋਦਰ ਤੇਲ ਪਵਾਇਆ 2500 ਦਾ, ਤੇ ਉੱਥੋਂ ਆਏ ਉਧਰ ਨੂੰ ਲੈ ਕੇ ਘੰਟੇ 2 ਘੰਟੇ ਤੇ ਖੜੇ ਰਹੇ ਸਟਾਰਟ।
ਅੱਛਾ। ਅੱਛਾ। ਅੱਛਾ।
ਉਹ ਜਿਹੜਾ ਆਵੇ ਰੇਸ ਦੇ ਕੇ ਦੇਖੇ, ਜਿਹੜਾ ਆਵੇ ਰੇਸ ਦੇ ਕੇ ਦੇਖੇ।
ਹਾਂ।
ਜਦੋਂ ਅਸੀਂ ਫਾਟਕਾਂ ਆਏ, ਫੇਰ ਕਹਿੰਦਾ ਆ ਜਾਓ ਮੈਨੂੰ ਧੱਕਾ ਲਾਵੋ।
ਹਾਂ, ਤੇ ਫਿਰ ਜਦੋਂ ਸ਼ਾਮ ਨੂੰ ਤੁਸੀਂ ਲੈ ਕੇ ਜਾਂਦੇ ਹੋ, ਫਿਰ ਵੇਹਨੇ ਹੋਣੇ ਲੋਕ ਖੜ ਕੇ?
ਬਹੁਤ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੰਗਦੇ ਬਹੁਤ ਸੀ।
ਹਾਂ। ਅੱਛਾ। ਹਾਂ।
ਆਹ ਨਗਰ ਕੀਰਤਨ ਤੇ ਮੰਗਦੇ ਆ, ਫਿਰ ਅੰਬੇਦਕਰ ਦਾ ਕੋਈ ਪ੍ਰੋਗਰਾਮ ਸੀ ਉੱਥੇ ਮੰਗਦੇ ਸੀ।
ਹਾਂ। ਅੱਛਾ।
ਅਸੀਂ ਕਿਹਾ ਦੇਣਾ ਨੀਗਾ ਕਿਸੇ ਨੂੰ, ਅਸੀਂ ਕਿਹਾ ਸਾਡੇ ਕੋਲ ਧੁੱਪੇ ਚੱਲਣਾ ਨੀਗਾ।
ਹਾਂ। ਹਾਂ।
ਤੇ ਕਹਿੰਦੇ ਬੰਦੇ ਹੈਗੇ ਸਾਡੇ ਕੋਲ, ਅਸੀਂ ਉੱਦਾਂ ਨਹੀਂ ਕਿਸੇ ਨੂੰ ਦੇਣਾ।
ਹਾਂ, ਕਹਿੰਦੇ ਪੰਜਾਬੀ ਭਾਵੇਂ ਜਾ ਕੇ ਬੜਾ ਅਮੀਰ ਹੋ ਗਏ ਜਾਂ ਬੜਾ ਪੈਸਾ ਕਮਾ ਲਿਆ, ਲਗਜ਼ਰੀ ਗੱਡੀਆਂ ਲੈ ਲਈਆਂ, ਪਰ ਕਹਿੰਦੇ ਜਿਹੜਾ ਟਰੈਕਟਰ ਦੇ ਨਾਲ ਮੋਹ ਹੈ ਉਹ ਜਾਂਦਾ ਨਹੀਂ।
ਹਾਂਜੀ।
ਜਦੋਂ ਫਿਰ ਇੱਥੇ ਆਉਂਦੇ ਹੋ ਤੁਸੀਂ, ਫਿਰ ਇਹਦੇ ਤੇ ਰੱਖਦੇ ਹੋ ਹੁਣ ਗੇੜਾ?
ਇਹਦੇ ਤੇ ਹੁਣ ਜਾਣ ਨੂੰ ਜੀਅ ਨਹੀਂ ਕੀਤਾ ਕਿਤੇ ਇਹਨੂੰ ਛੱਡ ਕੇ।
ਹਾਂ। ਅੱਛਾ।
ਤੇ ਜਦ ਬਾਹਰ ਘੁੰਮਣ ਫਿਰਨ ਜਾਣਾ ਸੀਗਾ ਤਾਂ ਜਿਹੜਾ ਤਕਾਲਾ ਨੇ ਫਿਰ ਤੇ ਗੇੜਾ ਨਾਲ ਆਉਣ ਦਾ ਨਜ਼ਾਰਾ ਆਇਆ, ਉਹ ਵੱਖਰਾ ਹੀ ਆ।
ਹਾਂ। ਹਾਂ। ਹਾਂ, ਇਹ ਫਿਰ ਪੈਸੇ ਕਿੰਨੇ ਕੁ ਲੱਗੇ ਇਹਦੇ ਤੇ?
ਹਾਂਜੀ। ਤੇ ਜੀ 20 ਬਾਈਕ ਲੱਗ ਗਿਆ, ਤੇ ਬਾਕੀ ਥੱਲੇ ਹਿਸਾਬ ਕਿਤਾਬ ਹੈਗਾ ਮਿਸਤਰੀ ਨੂੰ ਥੋੜ੍ਹਾ ਬਹੁਤਾ।
ਹਾਂ। ਅਜੇ ਹਿਸਾਬ ਰਹਿੰਦਾ ਮਿਸਤਰੀ ਨਾਲ।
ਹਾਂਜੀ ਹਾਂਜੀ।
ਹਾਂ, ਇਹ ਫਿਰ ਜਿਵੇਂ ਤੁਸੀਂ ਹੁਣ ਜਦੋਂ ਜਾਣਾ Canada, ਇਹ ਫਿਰ ਲੈ ਕੇ ਜਾਓਗੇ ਨਾਲ ਹੀ ਇਹਨੂੰ?
ਹਾਂਜੀ ਹਾਂਜੀ।
ਹਾਂ।
2-4 ਮਹੀਨਿਆਂ ਦੀ ਭੇਜ ਦਿਓ। ਮੈਂ ਤਾਂ ਚੱਲ ਜਾਣਾ ਪਰਸੋਂ ਨੂੰ, ਫਿਰ ਇਹਨਾਂ ਨੇ ਮਗਰੋਂ ਭੇਜਣਾ।
ਹਾਂ। ਇਹ ਫਿਰ ਤੁਸੀਂ ਫੋਟੋਆਂ ਫਾਟੋਆਂ ਪਾਈਆਂ ਹੋਣੀਆਂ ਨੇ, ਮੈਨੂੰ ਲੱਗਦਾ ਜਿੰਨਾ ਪਹਿਲਾਂ ਮੋਡੀਫਾਈ ਕੀਤੇ ਜਾਂ Canada ਦੇ ਵਿੱਚ ਹੈਗੇ ਨੇ ਟਰੈਕਟਰ, ਵੇਂਦੇ ਨੇ, ਉਹ ਕਹਿੰਦੇ ਨੇ ਕਿ ਵਾਕਈ ਇਹ ਡਿਫਰੈਂਟ ਆ ਫਿਰ?
ਹਾਂ ਹਾਂਜੀ। ਵੇਂਦੇ ਆ, ਕਹਿੰਦੇ ਆ ਜੀ ਮੁੰਡੇ ਯਾਰ ਦੋਸਤੀ ਆ, ਉਹ ਬੂਟਾ ਜੌਲਿਆ, ਉਹ ਆਪਣਾ ਖਾ ਖਾ ਪਾਈ ਬੰਦੀ ਆ, ਉਹ ਵੀ ਕਹਿੰਦਾ ਵੱਖਰੀ ਚੀਜ਼ ਹੀ ਬਣਾਤੀ ਆ ਤਾਂ।
ਹਾਂ। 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 ਅੱਛਾ।
ਤੇ ਉਹ ਲਾਈਕ ਕੀਤਾ ਉਹਨੇ ਬਹੁਤ ਵਧੀਆ।
ਹਾਂ।
ਇੱਦਾਂ ਨਹੀਂ ਵੀ ਸਾਰੇ ਇੱਕ ਵੱਖਰੀ ਵੱਖਰੀ ਚੀਜ਼ ਹੀ ਹਰੇਕ ਕੋਲ।
ਹਾਂ।
ਅੱਗੇ ਜਿਹੜਾ ਕਰੋਮ ਕਰੂਮ ਲਾਉਂਦੇ, ਆਪਾਂ ਕਰੋਮ ਨਹੀਂ ਲਾਇਆ, ਆਪਾਂ ਇਹਨੂੰ ਹੀ ਸਜਾਇਆ।
ਅੱਛਾ, ਇਹ ਫਿਰ ਜਿਵੇਂ ਇਹਦੇ 'ਚ ਤੁਸੀਂ ਅੱਗੇ LED ਵੀ ਲਾਤੀ ਲਾਈਟ, ਹਨਾ, ਸਟੀਅਰਿੰਗ ਵੀ ਇਹਦੇ ਪਾਵਰ ਕਰਤੇ।
ਹਾਂਜੀ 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 ਹਾਂਜੀ। ਉਹ ਵੀ ਢੁੱਡ ਜੀ ਵੀ ਆਪ ਹੀ ਬਣਵਾਈ ਆ, ਉਹ ਰੈਡੀ ਬਣਵਾਈ, ਰੈਡੀ ਕਰਾ ਕੇ।
ਅੱਛਾ, ਉਹਦਾ ਕੀ ਫਾਇਦਾ ਇਹਦਾ ਜਿਹੜੀ ਇਹ ਤੁਸੀਂ ਲਾਈ ਹੈ?
ਇਹਦੇ ਆਹ ਇਹਦੇ ਵਿੱਚ LED ਲੱਗੀ ਆ, ਇਹਦੇ ਵਿੱਚ ਸਕਰੀਨ ਲੱਗੀ ਆ।
ਹਾਂ। ਅੱਛਾ। ਹਾਂ, ਇਹ ਜਿਹੜਾ ਪਿੱਛੇ ਐਂਗਲ ਲੱਗਾ ਹੋਇਆ ਇੱਕ।
ਇਹ ਸਪੀਕਰ ਆਪਾਂ ਉੱਤੇ ਵੀ ਲਿਜਾ ਸਕਦੇ ਆ।
ਅੱਛਾ।
ਉਹ ਉੱਦਾਂ ਵੀ ਛਤਰੀ ਵੀ ਲਾਉਣ ਨੂੰ ਕੱਲ੍ਹ ਨੂੰ ਲਵਾਉਣੀ ਹੋਵੇ ਲਵਾ ਸਕਦੇ ਆ। ਫੀਚਰ ਰੱਖ ਲਿਆ।
ਅੱਛਾ, ਛਤਰੀ ਫੀਚਰ ਰੱਖ ਲਿਆ ਇੱਕ।
ਹਾਂਜੀ ਹਾਂਜੀ।
ਹਾਂ, ਇਹ ਫਿਰ ਜਦੋਂ ਤੁਸੀਂ ਮੈਨੂੰ ਲੱਗਦਾ ਕਿ ਵੈਸੇ ਤਾਂ ਤਿਆਰ ਕੀਤਾ, ਜਿੱਦਣ ਫਿਰ ਪਿੰਡ ਪਹਿਲੇ ਦਿਨ ਲੈ ਕੇ ਆਏ, ਤੁਸੀਂ ਇੱਥੇ ਸੀਗੇ ਉਦਣ ਕਿ ਬਾਹਰ ਸੀਗੇ?
ਹਾਂ ਹਾਂਜੀ ਹਾਂਜੀ। ਲੈ ਗਈ ਆਪ ਆਂਦਾ।
ਅੱਛਾ, ਤੁਸੀਂ ਲੈ ਕੇ ਆਏ, ਫਿਰ ਵੇਖਿਆ ਘਰਦਿਆਂ ਨੇ ਵੀ?
ਹਾਂ, ਮੈਂ ਮਗਰ ਗੱਡੀ 'ਚ, ਬ੍ਰਦਰ ਮੂਹਰੇ ਸੀਗਾ, ਕਹਿੰਦਾ ਲਿਆਉਣਾ।
ਅੱਛਾ।
ਮੈਂ ਕਿਹਾ ਉਹ ਮਿਸਤਰੀ ਕਹਿੰਦਾ ਤੁਹਾਨੂੰ ਦੇਣਾ ਨਹੀਂ, ਮੈਂ ਵੀ ਗੇੜੀ ਮਾਰਨੀ ਆ।
ਹਾਂ। ਅੱਛਾ।
ਇਹ ਕਿਹਾ, ਮੈਂ ਕਿਹਾ ਮੈਂ ਹੈਗਾ ਹਫ਼ਤਾ ਕੁ ਹੁਣ ਤੇ ਮੈਂ ਲੈ ਕੇ ਜਾਣਾ ਆ, ਤੂੰ ਗੇੜੀ ਬਾਅਦ ਚ ਮਾਰਨੀ।
ਹਾਂ। ਹਾਂ।
ਕਹਿੰਦਾ ਉਹਦੇ ਤੇ ਨੰਬਰ ਬਣ ਜਾਣੇ ਜਿਹਨੇ ਪਹਿਲਾਂ ਮਾਰ ਲਏ।
ਅੱਛਾ। ਅੱਛਾ ਬਾਈ, ਵਾਕਈ ਇਹ ਬੜਾ ਸ਼ਾਨਦਾਰ ਇਹ ਟਰੈਕਟਰ ਤਿਆਰ ਕੀਤਾ। ਤਾਂ ਇਹ ਜੀਪ ਇੱਕ ਲੱਗੀ ਹੋਈ ਨਾਲ, ਫਿਰ ਇਹ ਕਿੰਨਾ ਮਾਡਲ ਹੈ ਇਹ?
ਇਹ 82 ਆ ਜੀ।
ਅੱਛਾ, ਇਹ ਫਿਰ ਕੀ ਕੀ ਇਹਦਾ ਚ ਚੇਂਜ ਕਰਵਾਇਆ?
ਹਾਂਜੀ ਹਾਂਜੀ।
ਇਹਦਾ ਸਟੀਅਰਿੰਗ ਵੀ ਦੂਜੇ ਪਾਸੇ ਆ?
ਸਟੀਅਰਿੰਗ ਦੂਜੇ ਪਾਸੇ ਆ।
ਹਾਂ
ਫਿਰ ਤੁਸੀਂ ਆਮ ਜੀਪਾਂ ਦੇਖੀਆਂ ਹੋਣੀਆਂ, ਉਹਨਾਂ ਦੇ ਡੈਸ਼ਬੋਰਡ ਨਹੀਂ ਇੱਦਾਂ ਦੇ ਹੁੰਦੇ।
ਹਾਂ,
ਪੁਰਾਣੀ ਜੀਪ ਦੇ ਛੋਟੇ ਹੁੰਦੇ ਆ ਨਾ, ਸਿੱਧੇ ਜਿਹੇ ਹੁੰਦੇ ਆ ਲੋਹੇ ਜਿਹੇ, ਉਹਦੇ ਗਿੱਜਾਂ ਨਿੱਕੀ ਨਿੱਕੀਆਂ ਲੱਗੀਆਂ ਹੁੰਦੀਆਂ।
ਹਾਂ ਹਾਂ,
ਇਹਦੇ ਕੱਟ ਵੱਢ ਕਰਕੇ ਉਹਨਾਂ ਨੇ ਡੈਸ਼ਬੋਰਡ ਆਪਣੇ ਕਿਹੜੀ ਗੱਡੀ ਦਾ ਸੀ?
ਹਾਂ, ਸਕਾਰਪੀਓ।
ਸਕਾਰਪੀਓ ਦਾ।
ਅੱਛਾ, ਸਕੋਰਪੀਓ ਦਾ ਉਹ ਕਰਤਾ।
ਹਾਂ,
ਇਹਦਾ ਵੀ ਸਾਈਜ਼ ਬਾਕੀ ਜੀਪਾਂ ਨਾਲੋਂ ਵੱਡਾ ਲੱਗਦਾ।
ਚੌੜਾ, ਚੌੜੀ ਵੀ ਲੰਮੀ ਵੀ ਆ, ਹੁੱਡ ਵੀ ਲੰਮੀ ਨਿੱਕੀ ਜਿਹੀ ਹੁੰਦੀ ਆ ਨਾ, ਹੁੱਡ ਵੀ ਲੰਮੀ ਆ।
ਹਾਂ ਹਾਂ, ਇਹ ਵੀ ਜਾਊ Canada?
ਤੇ ਹਾਂਜੀ ਹਾਂਜੀ, ਇਹ ਵੀ ਜਾਊ।
ਇਹ ਫਿਰ ਚੱਲਦੀਆਂ ਉੱਥੇ ਆਮ ਹੀ?
ਬਾਹਲੀਆਂ ਨਹੀਂ ਚੱਲਦੀਆਂ, ਮੇਲਿਆਂ ਮੇਲਿਆਂ ਮੂਲਿਆਂ ਵਾਲੀਆਂ ਆ ਵੀ, ਉੱਥੇ ਇੰਸ਼ੋਰੈਂਸਾਂ ਨਹੀਂ ਹੁੰਦੀਆਂ।
ਹਾਂ, ਤਰੀਕੇ ਦੇ ਨਾਲ। ਅੱਛਾ, ਹਾਂ
ਲੈ ਤਾਂ ਗਏ ਲੋਕੀ ਬਹੁਤ ਪਰ।
ਹਾਂ, ਪਰ ਇਹ ਚੱਲਦਾ ਇੱਦਾਂ ਹੀ ਹੈ।
ਹਾਂ
ਇਹਦੇ 'ਚ ਫਿਰ ਇੰਟੀਰੀਅਰ ਜਿਵੇਂ ਤੁਸੀਂ ਇਹਦੇ 'ਚ Canada ਤੋਂ ਭੇਜੀਆਂ ਲਾਈਟਾਂ, ਇਹਦੇ 'ਚ ਵੀ ਉਵੇਂ ਲਾਇਆ ਕੋਈ ਸਿਸਟਮ?
ਹਾਂਜੀ ਹਾਂਜੀ, ਲੱਗੇ ਕਈ ਸਿਸਟਮ ਹੀ ਲੱਗਿਆ, ਸ਼ੀਸ਼ੇ ਵੀ ਉੱਥੇ ਦੇ ਹੀ ਆ ਤੇ ਵਿੱਚ ਵੀ ਕਈ ਚੀਜ਼ਾਂ ਸੀਗੀਆਂ।
ਹਾਂ ਹਾਂ,
ਹੁਣ ਇਹਦਾ ਤਾਂ ਇਹ ਜ਼ਿਆਦਾ ਜਲਦੀ ਖੜੀ ਰਹੀ, ਇਹ ਦੋ ਮਿਸਤਰੀਆਂ ਕੋਲ ਜਾ ਕੇ ਆਈ ਆ।
ਅੱਛਾ, ਉਹਨਾਂ ਕੋਲ ਆਈ ਹੈ। ਇਹ ਫਿਰ ਸਟੀਅਰਿੰਗ ਬਾਹਰ ਲੈ ਕੇ ਜਾਣਾ ਤਾਂ ਕਰਕੇ ਦੂਜੇ ਪਾਸੇ ਕਰਵਾਇਆ ਇਹਦਾ ਚੇਂਜ ਫਿਰ?
ਪਹਿਲਾਂ ਡੱਬ ਵਾਲੀ ਸੀ। ਤਾਂ ਹਾਂਜੀ,
ਹੂੰ।
ਹੁਣ ਤਾਂ ਇੱਥੇ ਵੀ ਦੱਬੀ ਫਿਰਦੇ ਇਹ।
ਅੱਛਾ, ਦੱਬੀ ਫਿਰਦੇ ਆ।
ਹਾਂਜੀ, ਇਹ ਦੋਨੋਂ ਬੰਦੇ ਆ ਜਿਹੜੇ ਦੋਨੇ ਗੱਡੀਆਂ ਤਿਆਰ ਕੀਤੀਆਂ ਇਹਨਾਂ ਨੇ, ਤਿਆਰ ਕੀਤੀਆਂ।
ਇਹ ਤਾਂ ਮੈਨੂੰ ਲੱਗਦਾ ਗੇੜਾ ਇਹਦੇ ਤੇ ਲਾਉਣ ਦਾ ਸਵਾਦ।
ਹਾਂਜੀ,
ਅੱਛਾ ਅੱਛਾ ਬਾਈ, ਫਿਰ ਜਿਵੇਂ ਬਾਈ ਹੁਣਾਂ ਨੇ ਇਹ ਤਿਆਰ ਕਰਵਾਇਆ, ਫਿਰ ਲੈ ਜਾਂਦੇ ਹੋ ਖੇਤਾਂ 'ਚ ਵੀ ਕਿ ਜਾਂ ਸੜਕ ਤੇ ਰੱਖਦੇ ਹੋ ਇਹਨੂੰ?
ਨਹੀਂ, ਸੜਕ ਤੇ ਚਲਾਉਂਦੇ।
ਅੱਛਾ, ਇਹ ਫਿਰ ਜਿਵੇਂ ਖੇਤੀ ਵੀ ਕਰਨੀ ਹੁੰਦੀ ਆਪਾਂ, ਉਹਦੇ 'ਚ ਵੀ ਫਿਰ ਕਾਮਯਾਬ ਨੇ ਇਹ?
ਨਹੀਂ, ਖੇਤੀ।
ਖੇਤੀ 'ਚ ਕਾਮਯਾਬ ਹੈਗਾ, ਫਿਰ ਇੱਦਾਂ ਦੀ ਚੀਜ਼ ਬਣਾ ਕੇ ਬੰਦਾ ਵਾੜਦਾ ਹੀ ਨਹੀਂਗਾ।
ਵਾੜਦਾ ਨਹੀਂ ਵੈਸੇ, ਨਹੀਂ ਜੀ ਕਰਦਾ ਇਹਨੂੰ।
ਹਾਂ, ਉੱਦਾਂ ਕਾਮਯਾਬ ਆ।
ਹਾਂ ਹਾਂ
ਹੁਣ 200 ਹਾਊਸ ਪਾਵਰ ਆ, ਕੱਲ੍ਹ ਨੂੰ ਗੰਨੇ ਦੀ ਟਰਾਲੀ ਅੜੀ ਤਾਂ ਲਿਆਵਾਂਗੇ ਸ਼ੁਗਲ ਕਰਨ ਨੂੰ।
ਹਾਂ ਹਾਂ।
ਖੱਚ ਵੀ ਪੇ ਦਾ ਪੁੱਤਾ, ਹੁਣ ਤੇਰੇ ਵੀ ਪੈਸੇ ਲਾਏ ਆ।
ਅੱਛਾ, ਉਹ ਟਰਾਲੀਆਂ ਭਾਰ ਜ਼ਿਆਦਾ ਖਿੱਚਣ ਨੂੰ ਠੀਕ ਹੈ ਇਹ।
ਖਿੱਚ ਖਿੱਚਿਆ ਖੁੱਚਿਆ ਕਰਾਂਗੇ ਜਿੰਨਾ ਚਿਰ ਇੱਥੇ ਆ।
ਹਾਂ, ਠੀਕ ਹੈ, ਚਲੋ ਵਧੀਆ ਬਾਈ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।
ਹਾਂਜੀ ਹਾਂਜੀ।
ਸੋ ਇਹ ਸ਼ੌਂਕ ਹੈ ਜਿਹੜਾ ਜੀਤਾ ਬੜੈਚ ਹੋਣਾ ਨੇ ਪੂਰਾ ਕੀਤਾ। ਤਾਂ ਦੁਆਬੇ ਦਾ ਪਿੰਡ ਹੈਗਾ ਬੁੱਢੀ ਪਿੰਡ, ਤਾਂ ਉੱਥੋਂ ਦੇ ਰਹਿਣ ਵਾਲੇ ਨੇ। ਤਾਂ ਜੀਪ ਔਰ ਟਰੈਕਟਰ ਜਿਹੜਾ ਇੱਕ ਤਿਆਰ ਕਰਵਾਇਆ ਗਿਆ, ਹਿੰਦੁਸਤਾਨ ਟਰੈਕਟਰ ਹੈਗਾ ਜਿਹੜਾ 1990 Model ਦਾ ਇਹ ਟਰੈਕਟਰ ਹੈਗਾ ਸੀਗਾ, ਔਰ ਸਾਰਾ ਇਹ ਟਰੈਕਟਰ ਉਧੇੜ ਕੇ ਇਹਦੇ ਵਿੱਚ Truck ਦਾ ਇੰਜਣ ਇਹਨਾਂ ਨੇ ਰੱਖਿਆ ਔਰ ਲਾਈਟਾਂ ਜਿਹੜੀਆਂ ਨੇ ਉਹ Canada ਤੋਂ ਭੇਜੀਆਂ, ਸਾਰਾ ਕੁਝ ਇੰਪੋਰਟ ਕਰਵਾ ਕੇ ਤਾਂ ਵੱਡਾ ਸਾਈਜ਼ ਦੇ ਨਾਲ ਇਹ ਟਰੈਕਟਰ ਤਿਆਰ ਕਰਵਾਇਆ। 20 ਤੋਂ 22 ਲੱਖ ਦੇ ਵਿੱਚ ਕਹਿੰਦੇ ਖਰਚਾ ਆਇਆ, ਸਿਰਫ ਸ਼ੌਂਕ ਕਰਕੇ ਇਹ ਟਰੈਕਟਰ ਤਿਆਰ ਕਰਵਾਇਆ ਗਿਆ। ਕੈਮਰਾਮੈਨ ਰਿੰਕੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਜਲੰਧਰ।